ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਪਸ਼ਮੀਨੇ ਦੇ ਤੇ ਸਾਰੇ ਨਿਊ ਡਿਜ਼ਾਈਨ ਰਹਿਣਗੇ। ਤੇ ਆਪਾਂ ਨੇ ਤੁਹਾਨੂੰ ਕਿਹਾ ਸੀ ਆਪਾਂ ਇੱਕ ਵੀਡੀਓ ਆਫਰ ਵਾਲੀ ਹੋਰ ਲੈ ਕੇ ਆਵਾਂਗੇ। ਆਪਾਂ ਤੁਹਾਡੀ ਡਿਮਾਂਡ ਦੇ ਉੱਤੇ ਇੱਕ ਆਫਰ ਵਾਲੀ ਵੀਡੀਓ ਲੈ ਕੇ ਆਏ ਆ। ਜਿਹੜੇ ਵੀ ਮੇਰੇ ਭੈਣਾਂ ਸੂਟ ਚਾਹੀਦੇ ਨੇ, ਫਟਾਫਟ ਬੁੱਕ ਕਰ ਸਕਦੀਆਂ ਨੇ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਸ਼ਮੀਨੇ ਦੇ ਸੂਟ ਰਹਿਣਗੇ ਸਾਰੇ ਰਾਮਟੈਕਸ ਦੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਆਏਗਾ ਜੀ। ਡਬਲ ਟੋਨ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਰਾਮਟੈਕਸ ਪਸ਼ਮੀਨੇ ਦਾ ਸੂਟ ਬਣਿਆ ਹੋਇਆ ਤੇ ਘੇਰੇ ਦਾ ਵਰਕ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਰਹੇਗਾ ਜੀ। ਸਾਰੇ ਸੂਟਾਂ ਦਾ ਸਟੱਫ ਰਹੂਗਾ ਜੀ ਰਾਮਟੈਕਸ ਤੇ ਕੋਈ ਵੀ ਇਹਨਾਂ ਤੇ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਪੂਰੀ ਫਾਈਨ ਕੁਆਲਿਟੀ ਦਾ ਸਟੱਫ ਰਹੂਗਾ। ਤੁਸੀਂ ਚੈੱਕ ਕਰ ਸਕਦੇ ਹੋ, ਘੇਰੇ ਤੇ ਆਪਣੇ ਬਹੁਤ ਜ਼ਿਆਦਾ ਸੋਹਣੀ ਬੇਲ ਬਣਾਈ ਹੋਈ ਆ ਤੇ ਹਲਕਾ ਜਿਹਾ ਕੰਮ ਕੀਤਾ ਹੋਇਆ। ਤੁਸੀਂ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਹੋਰ ਕਲਰ ਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਹੋਰ ਕਲਰ ਤੇ ਕਰਵਾਓਗੇ ਤਾਂ ਥੋੜਾ ਜਿਹਾ ਕੋਸਟਲੀ ਪੈ ਜਾਊਗਾ। ਇਹ ਆਪਣੇ ਕੋਲ ਡਿਸਕਾਊਂਟ ਵਾਲੀ ਵੀਡੀਓ ਹੈ ਜੀ। ਤੇ ਇਦਾਂ ਹੀ ਕੰਮ ਆਏਗਾ ਜੀ ਬਾਜੂ ਦੇ ਉੱਤੇ, ਸੇਮ ਕੰਮ ਸੇਮ ਕੰਮ ਆਏਗਾ ਜੀ ਬਾਜੂ ਦੇ ਉੱਤੇ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਤੁਸੀਂ ਇਹਨਾਂ ਨਾਲ ਦੁਪੱਟੇ ਲਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਦੁਪੱਟੇ ਵੀ ਲਾ ਕੇ ਦੇ ਦਾਂਗੇ। ਜਿਹੜਾ ਇਹਨਾਂ ਦਾ ਰੇਟ ਹੋਊਗਾ ਵਿਦਆਊਟ ਦੁਪੱਟਾ ਹੀ ਹੋਊਗਾ ਜੀ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਰਹਿਣਗੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਰਹੇਗਾ। ਰਾਮਟੈਕਸ ਦਾ ਸਟੱਫ ਰਹੂਗਾ ਸਾਰਾ। ਨੈਕਸਟ ਆਊਗਾ ਜੀ ਆਪਣੇ ਕੋਲ ਚੈੱਕ ਪਸ਼ਮੀਨੇ ਦੇ ਉੱਤੇ, ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਕੋਈ ਵੀ ਏਜ ਗਰੁੱਪ ਵਾਲੇ ਵਾਲੇ ਸੂਟਾਂ ਨੂੰ ਵੀਅਰ ਕਰ ਸਕਦਾ ਤੇ ਕੋਈ ਵੀ ਘੇਰੇ ਦਾ ਇਸ਼ੂ ਨਹੀਂ ਹੈਗਾ। ਸਾਰੇ ਪੱਕੇ ਨਾਪ ਦੇ ਘੇਰੇ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਰਹੂਗਾ ਜੀ ਤੇ ਬਹੁਤ ਜ਼ਿਆਦਾ ਸੋਹਣਾ ਰਹੂਗਾ ਜੀ ਬਾਜੂ ਦੇ ਉੱਤੇ ਕੰਮ। ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਜਿਹੜਾ ਵੀ ਆਪਾਂ ਤੁਹਾਨੂੰ ਕੰਮ ਕਰਕੇ ਦਵਾਂਗੇ ਪੂਰਾ ਫਿਨਿਸ਼ਿੰਗ ਤੇ ਦਵਾਂਗੇ ਜੀ। ਜਿਹੜੇ ਇਹਨਾਂ ਦਾ ਰੇਟ ਹੋਣਗੇ ਆਪਾਂ ਨਾਲ ਦੀ ਨਾਲ ਸ਼ੋਅ ਕਰ ਦਾਂਗੇ ਜੀ। ਨੈਕਸਟ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਮਜੈਂਟਾ ਕਲਰ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ। ਮਜੈਂਟਾ ਕਲਰ ਦਾ ਸੂਟ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਨੈਕ ਦੇ ਉੱਤੇ। ਨੈਕ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਨਾਲ ਸਾਰੀ ਸ਼ਰਟ ਦੇ ਵਿੱਚ ਛੋਟੀ ਬੁੱਟੀ ਦਿੱਤੀ ਹੋਈ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਬਾਜੂ ਦੇ ਉੱਤੇ।
ਤੇ ਐਦਾਂ ਦੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਤੁਸੀਂ ਇਹਨਾਂ ਨਾਲ ਦੁਪੱਟੇ ਟਾਈ ਐਂਡ ਡਾਈ ਦੇ ਵਿੱਚ ਵੀ ਕਰਵਾ ਸਕਦੇ ਹੋ। ਆਪਾਂ ਦੁਪੱਟੇ ਤੁਹਾਡੀ ਹੀ ਚੁਆਇਸ ਦੇ ਉੱਤੇ ਰੈਡੀ ਕਰਾਂਗੇ ਜੀ। ਆਪਾਂ ਕਿਸੇ ਵੀ ਸੂਟ ਨਾਲ ਦੁਪੱਟੇ ਨਹੀਂ ਰੈਡੀ ਕੀਤੇ ਹੋਏ। ਨੈਕਸਟ ਸੂਟ ਆਊਗਾ ਜੀ ਆਪਣੇ ਕੋਲ ਸਿਲਕ ਪਸ਼ਮੀਨੇ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਲੂ ਕਲਰ ਦੇ ਵਿੱਚ ਸੂਟ ਆਊਗਾ ਜੀ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆਊਗੀ। ਘੇਰੇ ਦੇ ਉੱਤੇ ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਕੱਲਾ ਕੱਲਾ ਫਲਾਵਰ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਰੀਝ ਨਾਲ ਸੂਟ ਬਣਾਏ ਹੋਏ ਨੇ ਸਾਰੇ। ਜਿਹੜਾ ਵੀ ਇਹਦਾ ਘੇਰਾ ਰਹੂਗਾ ਜੀ, ਇੱਕੀ ਤੋਂ ਬਾਈ ਘੇਰੇ ਵਾਲੇ ਇਹ ਵਾਲੇ ਸੂਟ ਲੈ ਸਕਦੇ ਹੋ। ਇੱਕੀ ਤੋਂ ਬਾਈ ਘੇਰੇ ਦੇ ਵਿੱਚ ਵਿੱਚ ਇਹ ਵਾਲਾ ਸੂਟ ਬਣ ਜਾਏਗਾ ਜੀ। ਜਿਹੜੇ ਵੀ ਮੇਰੇ ਭੈਣਾਂ ਨੂੰ ਸੂਟ ਪਸੰਦ ਆ, ਉਹ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਜੀ। ਜਿਹੜਾ ਵੀ ਆਪਾਂ ਬਾਜੂ ਦੇ ਉੱਤੇ ਕੰਮ ਦਿੰਦੇ ਆ, ਪੂਰਾ ਵਧੀਆ ਕੰਮ ਹੋਊਗਾ ਜੀ। ਕੋਈ ਵੀ ਆਪਾਂ ਘੱਟ ਕੰਮ ਨਹੀਂ ਦੇਵਾਂਗੇ ਬਾਜੂ ਦੇ ਉੱਤੇ। ਜਿਹੜਾ ਵੀ ਤੁਹਾਨੂੰ ਦਿਖਾਇਆ ਹੋਇਆ ਸੇਮ ਕੰਮ ਹੋਊਗਾ ਜੀ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਰਹੂਗੀ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਸਟੱਫ ਰਹੂਗਾ ਜੀ। ਨੈਕਸਟ ਸੂਟ ਆਉਣਗੇ ਜੀ ਆਪਣੇ ਕੋਲ ਸਿਆਣਿਆਂ ਵਾਲੇ। ਮੇਰੇ ਕੋਲ ਕਾਫੀ ਮੈਸੇਜ ਆ ਰਹੇ ਸੀਗੇ ਵੀ ਥੋੜੇ ਜਿਹੇ ਸਿਆਣਿਆਂ ਵਾਲੇ ਵੀ ਸੂਟ ਲੈ ਕੇ ਆਓ, ਤੇ ਆਪਾਂ ਇਹ ਰਾਮ ਟੈਕਸ ਦਾ ਸੂਟ ਰਹੂਗਾ ਜੀ। ਪਿਓਰ ਰਾਮ ਟੈਕਸ ਦੇ ਵਿੱਚ ਸੂਟ ਹੈ ਤੇ ਇਹਦੇ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਰਹੂਗਾ ਜੀ। ਨਾਲ ਦੇ ਥ੍ਰੈਡ ਵਾਲਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਸਾਰੀ ਸ਼ਰਟ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਜੀ। ਇਹਦੇ ਨਾਲ ਪਿਓਰ ਦਾ ਦੁਪੱਟਾ ਰਹੇਗਾ, ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ ਜੀ ਤੇ ਗ੍ਰੇ ਕਲਰ ਦਾ ਸੂਟ ਆਊਗਾ। ਤੇ ਨੈਕਸਟ ਆਪਣੇ ਕੋਲ ਇੱਕ ਕਲਰ ਹੋਰ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ, ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਸਾਰੀ ਸ਼ਰਟ ਦੇ ਵਿੱਚ ਛੋਟੀ ਬੂਟੀ ਦਿੱਤੀ ਹੋਈ ਹੈ ਤੇ ਇਹਦੇ ਨਾਲ ਵੀ ਫੁੱਲ ਪਿਓਰ ਦਾ ਦੁਪੱਟਾ ਆਏਗਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੇ ਸੂਟ ਬੁੱਕ ਕਰਵਾ ਸਕਦੇ ਹੋ ਜੀ। ਜਿਹੜੀ ਵੀ ਮੇਰੇ ਭੈਣਾਂ ਨੂੰ ਸੂਟ ਪਸੰਦ ਨੇ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਹੋ ਜੀ। ਜੇ ਤੁਸੀਂ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਕਰਕੇ ਦੇ ਦਾਂਗੇ ਜੀ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਇਹਨਾਂ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ।